ਵੜਿੰਗ ਸਾਹਿਬ ਜਵਾਬ ਦਿਓ মিডিਆ ਮੁਰੇ ਜਵਾਬ ਦਿਓ ਕਿਉਂ ਤੁਸੀਂ 3 ਤੇ 7 ਸਾਲ ਦੇ ਬੱਚਿਆਂ ਨੂੰ ਬਾਪ ਨੇ ਆਪ ਮਾਰ ਕੇ ਆਪਣੀ ਆਤਮ ਹੱਤਿਆ ਕੀਤੀ ਹੈ ਤੇ ਜਵਾਬ ਨਹੀਂ ਰਾਜੇ ਵੜਿੰਗ ਤੋਂ ਨਾ ਉਹਦੀ ਘਰ ਵਾਲੀ ਤੋਂ ਅੱਜ ਤੱਕ ਕੋਈ ਜਵਾਬ ਆਇਆ ਲੁਧਿਆਣੇ ਵਾਲੇ ਜਵਾਬ ਮੰਗਦੇ ਇੱਕ ਕਾਤਲ ਨੂੰ ਕਿਵੇਂ ਵੋਟ ਆਉਣਗੇ ਤੁਸੀਂ ਉਸ ਤੇ ਗੱਲ ਤਾਂ ਦੱਸੋ ਵੀ ਕੀ ਆ ਤੇ ਦੂਜੀ ਗੱਲ ਤੁਸੀਂ ਵੀ ਜਵਾਬ ਦੇ ਕੇ ਜਾਉ ਦਾ ਹੁ ਜੰਦੀ ਜੀ ਤੁਸੀਂ ਇਸ ਕਾਤਲ ਨੂੰ ਇਸ ਬੋਡੀ ਚੋਰ ਨੂੰ ਜਿਹੜਾ ਪੰਜਾਬ ਦੇ 2 ਕਰੋੜ ਰੁਪਇਆ ਇਕੱਲਾ ਡੀਜ਼ਲ ਚ ਖਾ ਕੇ ਤੇ ਕਰੋੜਾਂ ਰੁਪਇਆ ਇੱਕ 700 ਬੱਸਾਂ ਸੀ 7 ਲੱਖ ਰੁਪਇਆ ਇੱਕ ਬੱਸ ਦੀ ਬੋਡੀ ਮਗਰ ਖਾਦੇ ਆ ਅੱਜ ਜੇ ਮਿਲੇ ਨਹੀਂ ਹੋਏ ਤੁਸੀਂ ਤਾਂ ਭਗਵੰਤ ਮਾਨ ਕਿਉਂ ਨਹੀਂ ਨਿਪਰੀ ਕਰਦਾ ਜਿਹੜੀ ਸਭ ਕੁਝ ਪਈਆਂ ਹਨ ਮਨਰੇਗਾ ਦੇ ਵਿੱਚ ਕਿੱਡਾ ਵੱਡਾ ਫਰਾਡ ਇਹਨੇ ਕੀਤਾ ਕਿੱਡਾ ਵੱਡਾ ਫਰਾਡ ਆ ਜਿਹੜਾ ਇਹਨੇ ਆਪਣੇ ਉੱਥੇ ਜਿਹੜੇ ਕੋਵਿਡ ਦੇ ਵੇਲੇ ਜਿਹੜੇ ਪੈਸੇ ਆਏ ਉਹਦੇ ਵਿੱਚ ਇਹਨੇ ਫਰਾਡ ਕੀਤਾ ਅੱਜ 2 ਕਰੋੜ ਦੀ ਗੱਡੀ ਰਾਹੁਲ ਗਾਂਧੀ ਜੀ ਥੋਡੇ ਕੋਲ ਹੈ ਨਹੀਂ ਕਿ ਜਿਹੜੀ ਇਹਨਾਂ ਦੀ ਘਰ ਵਾਲੀ ਪੈਂਦੀ ਆ ਅੱਜ ਜਿਹੜੀ ਵੜਿੰਗ ਸਾਹਿਬ ਦੇਖਿਓ ਤੁਸੀਂ ਕਰਦੇ ਹੋ ਆਮ ਗੱਲਾਂ ਦੀ ਆਮ ਆਦਮੀ ਦੀ ਜਿਹੜਾ 2 ਕਰੋੜ 40 ਲੱਖ ਦੀ ਗੱਡੀ 'ਚ ਜਿਹੜਾ ਤੁਹਾਡਾ ਕੈਂਡੀਡੇਟ ਆ ਰਿਹਾ ਉਹ ਦਿਖਾਓ ਤਾਂ ਮੈਨੂੰ 13 ਹਲਕਿਆਂ 'ਚੋਂ ਕਿਸੇ ਪਾਰਟੀ ਦੇ ਹੋਰ ਕੈਂਡੀਡੇਟ ਸੁਖਵੀਰ ਸਿੰਘ ਬਾਦਲ ਤੋਂ ਸਵਾਏ ਇਹ ਗੱਡੀਆਂ ਪੰਜਾਬ ਦੇ ਵਿੱਚ ਕਿਹਦੇ ਕੋਲ ਨੇ ਇਹ ਕਿੱਥੋਂ ਵੜਿੰਗ ਸਾਹਿਬ ਕਿਹੜੇ ਕਿਹੜੇ ਵੱਡੇ ਇਹ ਇਹਨਾਂ ਦੇ ਕੋਲ ਹਜ਼ਾਰਾਂ ਕਿੱਲੇ ਜ਼ਮੀਨ ਆ ਜਿੱਥੋਂ ਇਹਨਾਂ ਦੇ ਕੋਲ ਕਹਿੰਦੇ ਜੀ ਮੇਰੇ ਕੋਲ ਲਾਲ ਪੀਸੀ ਮੈਂ ਸੁਣੀ ਮੇਰੇ ਕੋਲ ਪੀਲੀ ਵੀ ਸੀ ਕਿਹੜੇ ਇਲੈਕਸ਼ਨ ਕਮਿਸ਼ਨ ਤੁਸੀਂ ਤਿੰਨ ਇਲੈਕਸ਼ਨ ਲੜੀਆਂ ਕਿਹੜੇ ਇਲੈਕਸ਼ਨ ਕਮਿਸ਼ਨ ਰਿਪੋਰਟ ਚ ਤੁਸੀਂ ਇਹ ਲਿਖਿਆ ਵੀ ਮੇਰੇ ਕੋਲ ਲੈਂਡ ਕਰੂਜ਼ਰ ਗੱਡੀ ਹੈ ਤੇ ਇਹ ਕਿੱਥੇ ਲਿਖਿਆ ਵੀ ਮੇਰੇ ਕੋਲ ਡਿਸਕਵਰੀ ਗੱਡੀ ਹੈ ਉਹ ਜਿਸ ਸੇਵਾ ਕਰਨੀਆਂ ਲੋਕਾਂ ਦੀਆਂ ਗੱਡੀਆਂ ਚੋਂ ਨਿਕਲੋ ਇਹ ਲੱਖਾਂ ਦੀਆਂ ਘੜੀਆਂ 15 15 ਲੱਖ ਦੀਆਂ ਲੱਖ ਲੱਖ ਦੀਆਂ ਤੁਸੀਂ ਕਹਿੰਦੇ ਮੈਂ ਜਰਾਬਾਂ ਬੋਲਣਾ ਤੇ ਥਲੜੇ ਜਿਹੜੇ ਮੇਰੇ ਕੱਪੜੇ ਨੇ ਉਹ ਵੀ ਲੱਖਾਂ ਦੇ ਡਿਜ਼ਾਈਨਰ ਹੁੰਦੇ ਆ ਉਹ ਗਰੀਬਾਂ ਚ ਆਮ ਆਦਮੀ ਦੀ ਗੱਲ ਕਰੋ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਜਦੋਂ ਤੁਸੀਂ ਆਹ ਗੱਲ ਕਹੀ ਸ਼ੌਕ ਸਿਆਸਤ ਦਾ ਕੋਈ ਸ਼ੌਕ ਨਹੀਂ ਹੁੰਦਾ ਜਿਸ ਸ਼ੌਕ ਪੂਰੇ ਕਰਨੇ ਤਾਂ ਹੋਰ ਕੰਮ ਕਰੋ ਸਿਆਸਤ ਤਾਂ ਇੱਕ ਸਿਰਫ ਅਖੱਦਰ ਜਿਹੜੀ ਤੁਹਾਡੀ ਪਾਰਟੀ ਜਿਹਦੇ ਤੁਸੀਂ ਮੈਂਬਰ ਹੋ ਨਾ ਉਸ ਪਾਰਟੀ ਦੇ ਕਾਂਗਰਸ ਪਾਰਟੀ ਦੇ ਸਿਧਾਂਤ ਪੜੋ ਜਦੋਂ ਤੁਸੀਂ ਮੈਂਬਰ ਬਣਦੇ ਹੋ ਉਹਦੇ ਵਿੱਚ ਦੇਖੋ ਕੀ ਲਿਖਿਆ ਹੋਇਆ ਉਹਦੇ ਵਿੱਚ ਦੇਖੋ ਕੀ ਲਿਖਿਆ ਹੋਇਆ ਉਹ ਸਿਧਾਂਤ ਨੂੰ ਜੇ ਮੰਨਦੇ ਹੋ ਤੁਸੀਂ ਤਾਂ ਉਹਦੇ ਵਿੱਚ ਆ ਲੱਖਾਂ ਦੇ ਡਿਜ਼ਾਈਨਰ ਕੱਪੜੇ ਨਹੀਂ ਪਾਉਣੇ ਉਹ ਗਾਂਧੀ ਦਾ ਦੱਸਿਆ ਹੋਇਆ ਵੀ ਖਾਦੀ ਪਾਉਣਾ ਪਰ ਤੁਡੀਆਂ ਸੋਚ ਹੀ ਹੋਰਾਂ ਤੁਡੀਆਂ ਗੱਲਾਂ ਹੀ ਹੋਰਾਂ ਜਰੂਰ ਤਰੱਕੀ ਕਰੋ ਆਪਣਾ ਕੰਮ ਕਰਕੇ ਕਰੋ ਪਰ ਲੋਕਾਂ ਨੂੰ ਮਾਰ ਕੇ 1-1 ਕਰੋੜ 2-2 ਕਰੋੜ ਉਹਨਾਂ ਦਾ ਜਿਹੜਾ ਤੁਸੀਂ ਦਿੱਤਾ ਨਹੀਂ ਦੱਬਿਆ ਨਹੀਂ ਉਹਦੀਆਂ ਗੱਡੀਆਂ ਚੱਲਦੇ ਰਹੀਆਂ ਉਸ ਤੇ ਅੱਜ ਮੈਂ ਸਾਰਿਆਂ ਨੂੰ ਇੱਕ ਹੋਰ ਬੇਨਤੀ ਕਰਦਾ ਵੀ ਕੱਲ ਨੂੰ ਹਮ ਹਮਾ ਕੇ ਸੈਕਟਰ 39 ਵਰਦਮਾਨ ਦੇ ਸਾਹਮਣੇ ਸਾਡੇ ਮਹਾਨ ਲੀਡਰ ਜਿਨ੍ਹਾਂ ਦਾ ਅੱਜ ਲੋਹਾ ਮੰਨਿਆ ਜਾਂਦਾ ਯੋਗੀ ਜੀ ਦਾ ਉੱਥੇ 2 ਵਜੇ ਸਾਡੇ ਯੂਪੀ ਦੇ ਸਾਡੇ ਚੀਫ ਮਿਨਿਸਟਰ ਬਾਬਾ ਜਿਨ੍ਹਾਂ ਨੂੰ ਕਹਿੰਦੇ ਆ ਬਾਬਾ ਯੋਗੀ ਦਿੱਤਿਆਨਾਥ ਯੋਗੀ ਜੀ ਪਹੁੰਚ ਰਹੇ ਆ ਤੇ ਸਾਰੇ ਉਹਨਾਂ ਦੀ ਗੱਲ ਸੁਣ ਲਈ ਕੱਲ ਵੱਡੀ ਗਿਣਤੀ 'ਚ 2 ਵਜੇ ਤੁਸੀਂ ਉੱਥੇ ਪਹੁੰਚਣਾ ਤੇ ਇੱਕ ਯੋਗੀ ਨੂੰ ਇੰਨਾ ਪਸੰਦ ਕਰਦੇ ਆ ਚਾਹੇ ਉਹ ਪਿੰਡਾਂ ਦੇ ਲੋਕ ਹੋਣ ਚਾਹੇ ਸ਼ਹਿਰਾਂ ਦੇ ਲੋਕ ਹੋਣ ਚਾਹੇ ਗਰੀਬ ਹੋਵੇ ਅਮੀਰ ਹੋਵੇ ਯੋਗੀ ਯੋਗੀ ਕਰਦੇ ਆ ਵੀ ਯੋਗੀ ਅਰਗਰਾਜ ਚਾਹੀ ਜੀ ਯੂਬੀਰ ਦਾ ਰਾਜ ਚਾਹੀਦਾ ਕੱਲ ਨੂੰ ਉਹਨਾਂ ਨੂੰ ਦਿਖਾਓ ਆ ਕੇ ਤੇ ਫਿਰ ਹਾਈ ਕਮਾਂਡ ਵੀ ਇਹ ਜਾ ਲੋਕਾਂ ਨੂੰ ਪਰ ਪੱਗੇ ਪੰਜਾਬ ਚ ਵੀ ਅੱਗੇ ਲਿਆਏਗੀ ਜਿਹਦੇ ਨਾਲ ਅਮਨ ਸ਼ਾਂਤੀ ਕਰਪਸ਼ਨ ਲੁੱਟ ਖੋ ਨਸ਼ਾ ਟੋਟਲ ਬੰਦ ਹੋਏਗਾ ਤੇ ਅੱਜ ਜਿਹੜੇ ਮੈਂ ਸਵਾਲ ਕੀਤੇ ਆ ਮੈਨੂੰ ਆਸ ਆ ਜਰੂਰ ਉਹ ਰਾਹੁਲ ਗਾਂਧੀ ਤੱਕ ਵੀ ਪਹੁੰਚਣਗੇ ਉਹ ਇਹਨਾਂ ਦੀ ਪਾਰਟੀ ਤੱਕ ਵੀ ਪਹੁੰਚਣਗੇ ਉਹ ਰੰਗ ਹੀ ਬਦਲਗੇ ਤੇ ਅੱਜ ਦੇਖਾਂਗੇ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਕਿਸ ਤਰੀਕੇ ਨਾਲ ਜਿਹੜੇ ਲੀਡਰ ਨੇ ਆ ਜੋ ਨਮੋਸ਼ ਅੱਜ ਜੋ ਸਿਰ ਥੱਲੇ ਕਰਕੇ ਬੈਠੇ ਆ ਵੀ ਆ ਕੁਸ਼ੂਰਿਆ ਮੈਂ ਤਾਂ ਹੀ ਕਹਿੰਦਾ ਸੀ ਵੀ ਇਹ ਕਾਂਗਰਸ ਦਾ ਗਦਾਰ ਆ ਲੁਧਿਆਣੇ ਦੀ ਕਾਂਗਰਸ ਦਾ ਇਹਨੇ ਆ ਕੇ ਨੀਰੋ ਨੀਰ ਕਰਦੀ ਕਾਂਗਰਸ ਨੀਰੋ ਨੀਰ ਕਰਦੀ ਇਹਨੇ ਕਾਂਗਰਸ ਮੈਂ ਇਹ ਪੁੱਛਣਾ ਚਾਹਣਾ ਰਾਹੁਲ ਗਾਂਧੀ ਜੀ ਤੇ ਉਹਨਾਂ ਦੀ ਪਾਰਟੀ ਨੂੰ ਆਪਾਂ ਨੂੰ ਜਦੋਂ 5 ਸਾਲਾਂ ਦੀ ਯਾਦ ਆਉਂਦਾ ਹੈ ਤਿੰਨ ਇਲੈਕਸ਼ਨਾਂ ਮੈਂ ਲੜ ਦਿੱਤੀਆਂ ਕਾਂਗਰਸ ਦੀਆਂ ਇਦੋਂ ਤੱਕ ਪੰਜ ਸਾਲ ਇੱਕ ਵਾਰ ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਹੱਥ ਮਿਲਾਉਣ ਨਹੀਂ ਉਦੋਂ ਹੱਥ ਹਿਲਾਉਣ ਆ ਜਾਂਦੇ ਆ ਬਸ ਉਹ ਵੀ ਮੰਚ ਤੇ ਸਟੇਜ ਤੇ ਹੱਥ ਖੜਾ ਐਂ ਅਛੀਰਨੰਦਪੁਰ ਸਾਹਿਬ ਮਹਾਲੀ ਆਏ ਐਂ ਉਰੇ ਲੁਧਿਆਣੇ ਆਏ ਦੋ ਵਾਰ ਅੱਜ ਫੇਰ ਤੀਜੀ ਵਾਰ ਕਿੰ ਕੀ ਲੋਕ ਤੁਹਾਨੂੰ ਸਮਝਣ ਕਦੇ ਤੁਸੀਂ ਇੱਕ ਇੱਕ ਕਿਣਕਾ ਪਰ ਵੀ ਇਹ ਦੱਸੋ ਤੁਸੀਂ ਪੰਜਾਬ ਲਈ ਤੁਹਾਡੀ ਦੇਣ ਕੀ ਹੈ ਮੈਨੂੰ ਯਾਦ ਆ ਜਦੋਂ ਮੈਂ ਰਣ ਅਛੀਰਨੰਦਪੁਰ ਸਾਹਿਬ ਨੂੰ ਐਮਪੀ ਸੀ ਉਦੋਂ ਡਾਕਟਰ ਮਰਮੋਣ ਸਿੰਘ ਜੀ ਉਹ ਪੰਜਾਬ ਦੇ ਸੀ ਪੰਜਾਬ ਦਾ ਕੁਝ ਕਰਨ ਚਾਹਣਾ ਕਰਨਾ ਚਾਹੁੰਦੇ ਸੀ ਜਿਉਂ ਕਰਜ਼ਾ ਮਾਫ ਕਰਨ ਦੀ ਗੱਲ ਕਰਦੇ ਸੀ ਤੁਸੀਂ ਤਾਂ ਨਹੀਂ ਕਰਨ ਦਿੰਦੇ ਸੀ ਜੇ ਉਹ ਕੋਈ ਬਲੂ ਸਟਾਰ ਜਿਹੜਾ ਕੀਤਾ ਉਹਦੇ ਲਈ ਮਾਫੀ ਮੰਗਣਾ ਚਾਹੁੰਦੇ ਸੀ ਤੁਸੀਂ ਕਦੇ ਵੀ ਮਾਫੀ ਮੰਗਣ ਨਹੀਂ ਦਿੱਤੀ ਕਿਉਂਕਿ ਤੁਸੀਂ ਉਹ ਆਪ ਕੀਤਾ ਸੀ ਹੁਣ ਤਾਂ ਵੋਟਾਂ ਹੀ ਇੱਕ ਤਰੀਕ ਨੂੰ ਆ ਤੇ ਉਹ ਦਾਖਾ ਹਲਕਾ ਜਿੱਥੇ ਤੁਹਾਡੀ ਰੈਲੀ ਆ ਨਾ ਉਹ ਪੂਰਾ ਹਲਕਾ ਜਿਹੜਾ ਹੈ ਉਹ ਤੁਹਾਨੂੰ ਵੋਟਾਂ ਵਾਲੇ ਦੱਸ ਦੇਣ ਦੱਸੇਗਾ ਜਿਹੜਾ जिणा ਮੈਂ ਸਮਝਦਾ ਕੋਈ ਪੰਜਾਬੀ ਖਾਸ ਤੌਰ ਤੇ ਦਾਖਾ ਜਗਰਾਉ ਦੀ ਮੈਂ ਗੱਲ ਕਰਾਂ ਗੇ ਲੋ ਦੀ ਜਿਨ੍ਹਾਂ ਵੀ ਕੋਈ ਗੁਰੂ ਨੂੰ ਮੰਨਣ ਵਾਲਾ ਹੈ ਉਹ ਥੋੜਾ ਡਟ ਕੇ ਵਿਰੋਧ ਕਰੇਗਾ ਕਿਉਂਕਿ 1 ਜੂਨ ਨੂੰ ਤੁਹਾਡੇ ਦਾਦੀ ਜੀ ਰਾਹੁਲ ਜੀ ਸਰਦ ਦਰਬਾਰ ਸਾਹਿਬ ਚਾਹੇ ਕੋਈ ਸਿੰਧੂ Hindu ਹੋਵੇ ਚਾਹੇ ਕੋਈ ਸਿੱਖ ਹੋਵੇ ਸਭ ਦੀ ਆਸਤਾ ਹੈ ਦਰਬਾਰ ਸਾਹਿਬ ਤੇ ਤੁਸੀਂ ਉਹ ਦਰਬਾਰ ਸਾਹਿਬ ਘㅐ ਢੇਰੀ ਤੋਪਾਂ ਨਾਲ 1 ਜੂਨ ਨੂੰ ਉਹਦੀ ਸ਼ੁਰੂਆਤ ਕਰਵਾਈ ਤੇ ਪਤਾ ਨਹੀਂ ਕਿੰਨੇ ਬੱਚੇ ਕਿੰਨੇ ਮਾਮਾ ਕਿੰਨੀਆਂ ਭੈਣਾਂ ਤੁਸੀਂ ਉੱਥੇ ਬੰਬਾਂ ਨਾਲ ਮਾਰ ਮਾਰ ਉਹਨਾਂ ਦੇ ਕਤਲ ਕਰਵਾਏ ਇੱਕ ਵਾਰ ਤੁਸੀਂ ਅੱਜ ਹੀ ਆ ਰਹੇ ਹੋ ਅੱਜ ਹੀ ਆਓ ਮੰਗੋ ਮਾਫੀ ਇਸ ਗੱਲ ਦੀ ਗਲਤੀ ਮੰਨੋ ਇਸ ਪਰ ਪਰ ਨਾ ਤੁਸੀਂ ਇੱਕ ਕਿਣਕਾ ਪਰ ਵੀ ਰੱਤੀ ਪਰ ਵੀ ਮੈਨੂੰ ਇਹ ਦੱਸੋ ਤੁਸੀਂ ਪੰਜਾਬ ਦਾ ਕੀਤਾ ਕੀ ਆ ਕਿਉਂ ਤੁਹਾਨੂੰ ਲੋਕ ਤੁਹਾਡੀ ਗੱਲ ਮੰਨਣ ਸਿਰਫ 5 ਸਾਲ ਬਾਅਦ ਆ ਕੇ ਲੋਕ ਲੱਗੇ ਹੁੰਦੇ ਆ ਟੈਂਟ ਲੱਗੇ ਹੁੰਦੇ ਆ ਹੈਲੀਕਾਪਟਰ ਤੁਹਾਨੂੰ ਪਾਰਟੀ ਦੇ ਪੈਸਿਆਂ ਦਾ ਮਿਲ ਜਾਂਦੇ ਆ ਤੁਸੀਂ ਉਰੇ ਆ ਜਾਂਦੇ ਆ ਅੱਧੀ ਕਾਂਗਰਸ ਜਿਹੜੀ ਅੱਜ ਵੱਡੇ ਵੱਡੇ ਜਿਹੜੇ ਜਨਰਲ ਸੈਕਟਰੀ ਨੇ ਉਹ ਮਨਾ ਕੇ ਲੈ ਕੇ ਗਏ ਆ ਅੱਜ ਤੁਹਾਡਾ ਕੰਮ ਪਤਾ ਕੀ ਆ ਤੁਸੀਂ ਤੁਸੀਂ ਮੈਨੂੰ ਕਾਂਗਰਸ ਦਾ ਦੇਖ ਕੇ ਕਈ ਵਾਰ ਮੈਨੂੰ ਕਿਉਂਕਿ ਮੈਂ ਕਾਂਗਰਸ ਪਹਿਲਾਂ ਰਿਹਾ ਮੈਨੂੰ ਅੱਜ ਦੱਸ ਆਉਂਦਾ ਕਾਂਗਰਸੀਆਂ ਦੇ ਵੀ ਹੋ ਕੀ ਰਿਹਾ ਸਭ ਤੋਂ ਪਹਿਲਾਂ ਤੁਸੀਂ ਰਾਹੁਲ ਗਾਂਧੀ ਜੀ ਲੁਧਿਆਣੇ ਦੀ ਸਾਰੀ ਕਾਂਗਰਸ ਨੂੰ ਮਾਰਕੀ ਗਦਾਰੀ ਕਰਕੇ ਤੁਸੀਂ ਬੜਿੰਗਨ ਮੂਰੇ ਪ੍ਰਧਾਨ ਨੂੰ ਭੇਜਿਆ ਫਿਰ ਉਹ ਸਾਰੇ ਦੇ ਸਾਰੇ 13 ਕੈਂਡੀਡੇਟਾਂ ਜੋ 12 ਅੜੀਕਦੇ ਸੀ ਵੀ ਸਾਡੀ ਪ੍ਰਧਾਨ ਕੋਈ ਕੈਂਪੇਨ ਕਰ ਨਾਉ ਸਕਦਾ ਜਿਹੜਾ ਪਾਰਟੀ ਦਾ ਫੰਡ ਆ ਉਹ ਆ ਉਹ ਸਾਰਾ ਕੁਝ ਫਰੇਦਾਂ ਦਾ ਤੇ ਫਿਰ ਸੀਐਲਪੀ ਲੀਡਰ ਜਿਹੜਾ ਮਾਰਦਾ ਸੀ ਥਾਪੀਆਂ ਪ੍ਰਤਾਪ ਬਾਜਵਾ ਜਿਹੜਾ ਕਹਿੰਦਾ ਸੀ ਮੈਂ ਕੋਠੀ ਲੈ ਲਈ ਮੈਂ ਘਰ ਲੈ ਲਿਆ ਕਦੇ 5 ਮਿੰਟ ਵੀ ਲੁਗਦਾ ਇੱਥੋਂ ਪਤਾ ਲੱਗਦਾ ਵੀ ਜਿਹੜੀ ਕੀ ਹਾਲਾਤ ਨੇ ਕਾਂਗਰਸ ਉਦੋਂ ਬਾਅਦ ਮੈਂ ਜੇ ਗੱਲ ਕਰਾਂ ਅੱਜ ਪਿਛਲੇ 15 ਸਭ ਤੋਂ ਪਹਿਲਾਂ ਤੁਸੀਂ ਸਾਰੀ ਕਾਂਗਰਸ ਸਾਡੇ ਸਤਕਾਰਯੋਗ ਹਾਂਸ਼ੂ ਜੀ ਸਾਡੇ ਸੀਨੀਅਰ ਡਾਬਰ ਸਾਹਿਬ ਸਾਡੇ ਸੀਨੀਅਰ ਪਾਂਡੇ ਜੀ ਤੇ ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਜਿਹੜਾ ਏ ਉਹ ਮਾਰ ਕੇ ਉਹਨਾਂ ਨੂੰ ਉਹਨਾਂ ਦੇ ਉੱਤੋਂ ਜਿਹੜਾ ਏ ਉਹਨਾਂ ਨੂੰ ਬਿਲਕੁਲ ਜਿਹੜਾ ਏ ਮਿੱਧ ਕੇ ਮਿੱਧ ਕੇ ਤੁਸੀਂ ਪਹਿਲਾਂ ਬੈਂਸ ਭਰਾ ਜੁਆਇਨ ਕਰਾਏ ਦੱਸੋ ਜੀ ਕਾਂਗਰਸ ਪਾਰਟੀ ਦੀ ਤੁਹਾਡੇ ਕੀ ਦੇਣ ਸੀ ਦੱਸੋ ਤਾਂ ਸਹੀ ਨਾ ਕੀ ਕਿੰਨੇ ਨਾਲੇ ਤੁਹਾਨੂੰ ਤਾਂ ਮੈਂ ਕਹਿੰਦਾ ਪਉੜਾ ਵੀ ਇਸ ਤੱਕ ਦੀ ਕੋਈ ਸ਼ਰਮੀ ਨਹੀਂ ਉਹ ਤੁਹਾਨੂੰ ਗਾਲਾਂ ਕੱਢਦੇ ਰਹੇ ਆ ساری ਉਮਰ ਚਾਹੇ ਉਹ ਇੰਦਰਾ ਗਾਂਧੀ ਹੋਵੇ ਚਾਹੇ ਜਿਹਨੂੰ ਰਾਜਾ ਬਣੇ ਆਪਣੀ ਮਾਂ ਕਹਿੰਦਾ ਚਾਹੇ ਰਜੀਵ ਗਾਂਧੀ ਹੋਵੇ ਚਾਹੇ ਰਾਹੁਲ ਗਾਂਧੀ ਹੋਵੇ ਕੱਲ ਤੱਕ ਉਹ ਭਾਜਪਾ ਨੂੰ ਸਪੋਰਟ ਕਰਦੇ ਸੀ ਅੱਜ ਤੁਹਾਡੀਆਂ ਮੰਚ ਤੇ ਬੈਠੇ ਹੋਣਗੇ ਉਹ ਵੀਡੀਓ ਪੁਰਾਣੀਆਂ ਦੇਖ ਲੈਂਦੇ ਵੀ ਤੁਹਾਡਾ ਹਾਲ ਕੀ ਬਣਾਉਂਦੇ ਨੇ ਉਹ ਜਿਹੜੇ ਅੱਜ ਫੇਰ ਤੁਸੀਂ ਕਾਂਗਰਸ ਨੂੰ ਮਾਰ ਕੇ ਬੈਂਸ ਭਰਾ ਜੁਆਇਨ ਕਰਾ ਲੇ ਅੱਜ ਹੋਰ ਤਮਾਸ਼ਾ ਦੇਖੋ ਮੈਂ ਸੱਤ ਜੋੜ ਕੇ ਕਾਂਗਰਸੀ ਨੂੰ ਕਹਿਣਾ ਹੈ ਇੰਨੀ ਬੇਇੱਜ਼ਤੀ ਨਾ ਕਰੋ ਇੰਨੀ ਬੇਇੱਜ਼ਤੀ ਨਾ ਕਰਵਾਓ ਵੀ ਅੱਗਤੀ ਹੋ ਜੇ ਅੱਜ ਪਹਿਲਾਂ ਤੁਹਾਡੇ ਹਲਕਿਆਂ ਨੂੰ ਸਭ ਨੂੰ ਚਾਹੇ ਡਾਵਰ ਸਾਹਿਬ ਉਹਨਾਂ ਤੇ ਇਹਨਾਂ ਨੇ ਇੱਕ ਬੈਂਸ ਜਿਹੜਾ ਤੀਜਾ ਜੁਆਇਨ ਕਰਾਇਆ ਉਹ ਫਿਰ ਇਹਨਾਂ ਨੇ ਕੀ ਕੀਤਾ ਬੈਂਸ ਭਰਾ ਨੂੰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਲੁਧਿਆਣੇ ਦੇ ਮਾਲਕ ਅੱਜ ਜਦੋਂ ਬੈਂਸ ਭਰਾ ਆਏ ਤਾਜ ਬੈਂਸ ਸਾਹਿਬ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਬੈਂਸ ਸਾਹਿਬ ਇਹ ਕਾਂਗਰਸ ਆ ਇਹ ਐਂ ਕਰਦੀ ਆ ਅੱਜ ਦੋਨੋਂ ਬੈਂਸ ਭਰਾਵਾਂ ਦੇ ਉੱਤੇ ਚੀ ਸਾਊਥ ਚ ਜਿਹੜਾ ਉਹ ਤਾਜਪ uri ਸਾਹਿਬ ਭਾਜਪੀ ਤੋਂ ਜਾ ਕੇ ਜੁਆਇਨ ਕਰ ਗਏ ਕਾਂਗਰਸ ਇੱਕ ਇੱਕ ਜਗ੍ਹਾ ਤੁਸੀਂ ਤਿੰਨ ਤਿੰਨ ਬੰਦੇ ਖੜੇ ਕਰਦੇ ਇੱਕ ਦੂਜੇ ਨੂੰ ਮਾਰਨ ਪਹਿਲਾਂ ਚੀਮਾ ਸਾਹਿਬ ਸਾਡੇ ਚੀਮਾ ਸਾਹਿਬ ਤੋਂ ਉੱਤੇ ਬੈਂਸ ਸਾਹਿਬ ਲੈ ਆਏ ਬੈਂਸ ਸਾਹਿਬ ਤੋਂ ਉੱਤੇ ਹੁਣ ਤਾਜਪ uri ਸਾਹਿਬ ਲੈ ਆਏ ਹੁਣ ਇਹ ਤਾਂ ਦੱਸੋ ਲੋਕ ਕਿਹਨੂੰ ਉੱਥੇ ਦਾ ਚਾਰਜ ਮੰਨਣ ਲੋਕ ਕੀ ਦੀ ਗੱਲ ਕਰਨ ਇਹ ਤਮਾਸ਼ਾ ਵਾਕਈ ਕਪਲ ਸ਼ੋ ਬਣਾਉਂਦਾ ਡਰਾਮਾ ਬਣਾਉਂਦਾ ਤੁਸੀਂ ਮੈਂ ਆਪ ਹੈਰਾਨ ਸੀ ਭਈ ਕਿਉਂਕਿ ਰਾਜਾ ਬੜਿੰਗ ਮੈਂ ਪਹਿਲਾਂ ਕਹਿ ਰਹੇ ਅਸੀਂ ਇਹ ਬੜਿੰਗ ਬਾਹਰੋਂ ਆਇਆ ਹੋਇਆ ਇਹਨੇ ਹਰ ਸੀਟ ਤੇ ਚਾਹੇ ਉਹ ਈਸਟ ਮੈਂ ਸੰਜੇ ਦਲਵਾਰ ਜੀ ਨੂੰ ਪੁੱਛਣਾ ਚਾਹੁੰਦਾ ਉੱਥੇ ਗਰਮੇਲ ਪਹਿਲਵਾਨ ਦੇਖਣ ਜਦੋਂ ਮੈਂ ਸੀ ਤੁਸੀਂ ਇਹੀ ਗੱਲ ਕਹਿੰਦੇ ਸੀ ਕਿ ਕਦੇ ਗਰਮੇਲ ਪਹਿਲਵਾਨ ਦੇ ਨਹੀਂ ਜਾਣਾ ਕਦੇ ਉਹਦੇ ਘਰੇ ਨਹੀਂ ਜਾਣਾ ਅੱਜ ਕਿਸੇ ਦੀ ਚੱਲ ਰਹੀ ਆ ਥੋੜੀ ਮੇਰੇ ਹੁੰਦੇ ਸਭ ਦੀ ਥੋੜੀ ਚੱਲਦੀ ਸੀ ਅੱਜ ਗਰਮੇਲ ਪਹਿਲਵਾਨ ਨੂੰ ਤੁਹਾਡੇ ਈਸਟ 'ਚ ਬਿਠਾਤਾ ਇਸੇ ਤਰੀਕੇ ਨਾਲ ਸੱਜੇ ਨੂੰ ਕਹਿੰਦਾ ਜੀ ਤੁਸੀਂ ਸੈਂਟਰਲ 'ਚ ਇਲੈਕਸ਼ਨ ਲੜੋ ਇਸੇ ਤਰੀਕੇ ਨਾਲ ਕਿਸੇ ਨੂੰ ਕਹਿੰਦਾ ਤੁਸੀਂ ਪਾਂਡੇ ਸਾਹਿਬ ਦੀ ਜਗ੍ਹਾ ਨਾਰਥ 'ਚ ਲੜੋ ਚਲੋ ਵੈਦ ਸਾਹਿਬ ਉਹਨਾਂ ਦੇ ਤੇ ਗੱਲ ਹੀ ਕੀ ਕਰਨੀ ਤੇ ਉੱਥੇ ਪਾਸੇ ਦੋਨੋਂ ਹਲਕੇ ਆ ਜਿਹੜੇ ਸਾਊਥ ਤੇ ਆਤਮ ਨਗਰ ਉਹ ਕਾਂਗਰਸ ਪਾਰਟੀ ਨੇ ਅੱਜ ਐ ਰੋਲ ਤੇ ਉਹਦੇ ਉੱਤੇ ਸਾਰੇ ਮੈਂ ਕਹਿਣਾ ਚਾਹਣਾ ਜਿਹੜੇ ਸੀਨੀਅਰ ਕਾਉਂਸਲਰ ਨੇ ਜਿਹੇ ਕਾਉਂਸਲਰ ਦੀਆਂ ਇਲੈਕਸ਼ਨਾਂ ਲੜੇ ਆ ਜਿਹੜੇ ਬਲੌਕ ਪ੍ਰਧਾਨ ਨੇ ਦੂਜੇ ਕਾਂਗਰਸ ਦੇ ਲੋਕ ਨੇ ਉਹ ਯਾਰ ਕਿੰਨੇ ਕਿੰਨੇ ਤੁਹਾਨੂੰ ਕਿਹਦੇ ਕਿਹਦੇ ਥੱਲੇ ਲਾਉਣਗੇ ਕਿਹਦੇ ਕਿਹਦੇ ਥੱਲੇ ਪਾਉਣਗੇ ਤੁਹਾਨੂੰ ਇਸ ਤਰੀਕੇ ਨਾਲ ਪਹਿਲਾਂ ਸਾਰੇ ਕਾਂਗਰਸੀਓ ਤੁਹਾਨੂੰ ਬੈਂਸਾਂ ਦੇ ਥੱਲੇ ਲਾਤ ਉਹਨਾਂ ਦੇ ਬੋਰਡ ਫਲੈਕਸਾਂ ਲੱਗਦੀਆਂ ਥੋੜੀ ਕਿਤੇ ਫੋਟੋ ਨਹੀਂ ਉੱਥੇ ਕਿਸੇ ਕਾਂਗਰਸੀ ਦੀ ਅੱਜ ਹੁਣ ਬੈਂਸਾਂ ਨੂੰ ਵੀ ਜਿਹੜਾ ਹੋਇਆ ਤਾਜਪੁਰੀ ਦੇ ਥੱਲੇ ਲਾਤ ਅੱਜ ਇਹ ਜਿਹੜੇ ਫਲੈਕਸ ਬੋਰਡ ਲਾਏ ਆ ਹੁਣ ਲਾ ਕੇ ਪਹਿਲਾਂ ਸਾਰੇ ਬੈਂਸ ਦੇ ਲਾਏ ਹੁਣ ਲਾ ਕੇ ਸਾਰੇ ਤਾਜਪੁਰੀ ਦੇ ਲਾਏ ਇਸ ਕਰਕੇ ਕੀ ਤਮਾਸ਼ਾ ਹੋ ਰਿਹਾ ਇਹ ਮੇਰੀ ਸਮਝ ਤੋਂ ਬਾਹਰ ਆ ਪਰ ਮਜ਼ਾਕ ਉੱਡ ਰਿਹਾ ਤੁਹਾਡਾ ਬਹੁਤ بڑا ਮਜ਼ਾਕ ਉੱਡ ਰਿਹਾ ਇੱਕ ਪਾਸੇ ਭਾਜਪਾ ਭਾਜਪਾ ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ 60 ਸਾਲ ਦਾ ਜਿਹੜਾ ਕੰਮ ਨਹੀਂ ਹੋਇਆ ਉਹ ਮੈਂ ਕਰਨ ਲਗਿਆਂ ਨੇ ਇਸੇ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਆਏ ਕਿਸ ਤਰੀਕੇ ਨਾਲ ਕਿਹਾ ਵੀ ਇਹ ਪਿਆਰ ਮਿਲਦਾ ਇੱਥੇ ਕੋਈ ਦਿੰਦਾ ਤੇ ਰਾਹੁਲ ਗਾਂਧੀ ਕਹਿ ਦੂਗਾ ਕਿਸੇ ਬਾਰੇ ਮੇਰੇ ਮਿੱਤਰ ਵੀ ਇਹਨਾਂ ਨੂੰ ਬਣਾਉਣ ਦਾ ਕੰਮ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਕੇ ਅਜੇ ਤੱਕ ਮੈਂ 4 ਦਿਨ ਹੋ ਗਏ ਅਮਿਤ ਸ਼ਾਹ ਜੀ ਕਹਿੰਦੇ 5 ਸਾਲ ਦਾ ਮੇਰਾ ਸੱਚਾ ਮਿੱਤਰ ਜੋ ਕੁਝ ਮੈਂ ਇਹਨੂੰ ਇਹਦਾ ਮੈਂ ਬਣਾਉਂਗਾ ਇਹਨੂੰ ਕੈਬਨਿਟ ਚ ਆਪ ਨਹੀਂ ਆਪ ਕਹਿ ਕੇ ਕਿ ਵੀ ਸਭ ਤੋਂ ਵੱਡਾ ਮੰਤਰੀ ਕੈਬਨਿਟ ਚ ਜਿਤਾ ਕੇ ਭੇਜੋ ਮੈਂ ਬਣਾਉਂਗਾ ਸਰਕਾਰ ਉਦੋਂ ਬਾਅਦ ਕੱਲ ਸੀ타 ਰਾਮਨ ਜੀ ਸਾਡੇ ਫਾਈਨਾਂਸ ਮਿਨਿਸਟਰ ਸਾਰੀ ਇੰਡਸਟਰੀ ਨੂੰ ਭਰੋਸਾ ਧਾ ਕੇ ਕੋਈ ਵੀ ਇਸ਼ੂ ਹੈ ਜਿਹੜਾ ਕਦੇ ਅੱਗੇ ਆਇਆ ਸੀ ਉਹਰੇ ਕੋਈ ਮਿਨਿਸਟਰ 5 ਸਾਲ ਚ ਉਹਰੇ ਕੋਈ ਆਇਆ ਇਹ ਹੁੰਦੀ ਹੈ ਤਾਕਤ ਜਿਹੜੀ ਜਿਹੜੀ ਸਰਕਾਰ ਹੁੰਦੀ ਹੈ ਦੀ ਸਰਕਾਰ ਆਉਣੀ ਹੁੰਦੀ ਹੈ ਕੱਲੇ-ਕੱਲੇ ਇੰਡਸਟਰੀ ਨੂੰ ਕਹਾਂ ਮੇਰੇ ਕੋਲ ਆਓ ਚਾਹੇ ਸਾਈਕਲ ਇੰਡਸਟਰੀ ਆ ਹੌਸਰੀ ਇੰਡਸਟਰੀ ਆ ਟੂਲ ਇੰਡਸਟਰੀ ਆ ਕੋਈ ਵੀ ਇੰਡਸਟਰੀ ਆ ਐਮ ਐਸ ਐਮ ای ਵੀ ਮੈਂ ਖੜੀ ਮੈਂ ਬੈਠੀ ਆ ਉਹ ਮੇਰੇ ਕੋਲ ਮੈਂ ਕਰੂੰਗੀ ਅੱਜ ਪਿਊਸ਼ ਗੋਇਲ ਜੀ ਆ ਰਹੇ ਕੱਲੀ-ਕੱਲੀ ਗੱਲ ਆ ਜਿਹੜੀ ਉਹ ਪਿਊਸ਼ ਗੋਇਲ ਜੀ ਕਮਰਸ ਮਿਨਿਸਟਰ ਉਹ ਆ ਕੇ ਕੱਲੇ-ਕੱਲਾ ਵਾਅਦਾ ਜਿਹੜਾ ਹੈ ਉਹ ਕਰਕੇ ਜਾਣਗੇ ਇਹ ਕੱਲ ਅਖੀਰ ਦਾ ਜਦੋਂ ਕੈਂਪੇਨ ਖਤਮ ਕਰਨੀ ਆ ਤਾਂ ਅਖੀਰ ਚ ਯੋਗੀ ਜੀ ਜਿਨ੍ਹਾਂ ਨੂੰ ਲੋਕ ਮੰਨਦੇ ਆ ਵੀ ਇੱਕ ਲੋਹ ਪੁਰਸ਼ ਇਹ ਆ ਇਹ ਆ ਲੋਕ ਤੇ ਜਦੋਂ ਇੰਨੇ ਲੋਕ ਆ ਕੇ ਲੁਧਿਆਣਾ ਵਿੱਚ ਗਰੰਟੀਆਂ ਜ਼ਿੰਮੇਵਾਰੀਆਂ ਲੈ ਰਹੇ ਆ ਬੀਜੇਪੀ ਦੀਆਂ ਤੇ ਬਿੱਟੂ ਦੀਆਂ ਕਮਲ ਦੇ ਫੁੱਲ ਦੀਆਂ ਤੁਸੀਂ ਅੰਦਾਜ਼ਾ ਲਾਓ ਦੂਜੇ ਪਾਸੇ ਰਾਹੁਲ ਗਾਂਧੀ ਜਿਨੇ ਪ੍ਰਧਾਨ ਮੰਤਰੀ ਹਰਮੋਨ ਸਿੰਘ ਇੱਕ ਪੰਜਾਬ ਦੇ ਸੀ ਡੱਕਾ ਵੀ ਉਹਨਾਂ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ ਕਰਨ ਦਿੱਤਾ ਇੱਕ ਫਾਇਦਾ ਵੀ ਕਿਉਂਕਿ ਪੰਜਾਬ ਤੋਂ ਕਦੇ ਵੀ ਮੈਨੂੰ ਦੱਸੋ ਵੀ 5 ਸਾਲ ਬਾਅਦ ਹੱਥ ਵੜਾਉਣ ਆ ਜਾਂਦੀ ਹੈ ਹੱਥ ਵੜਾਉਣ ਤੋਂ ਬਾਅਦ ਮੈਨੂੰ ਕੰਮ ਦੱਸੋ ਕੀ ਪੰਜਾਬ ਦੀ ਕੀਤਾ ਕੀ ਕੀਤਾ ਪੰਜਾਬ ਦੀ ਕੀ ਦੇਣਾ ਤੁਹਾਡੀ ਪੰਜਾਬ ਲਈ ਜਿਹੜਾ ਤੁਸੀਂ ਇੱਥੇ ਆ ਕੇ ਵੋਟਾਂ ਮੰਗੋਗੇ ਇਸ ਕਰਕੇ ਅੱਜ ਤੁਹਾਡਾ ਦਿਵਾਲਾ ਨਿਕਲ ਗਿਆ ਅੱਜ ਇਸ ਵੇਲੇ ਮੈਨੂੰ ਇਹ ਵੀ ਪਤਾ ਅੱਜ ਜ਼ਬਰਦਸਤੀ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ ਉਹਨੂੰ ਗੱਡੀਆਂ 'ਚ ਬਿਠਾ ਕੇ ਲੈ ਕੇ ਗਏ ਆ ਉਹ ਬਾਈਕਾਊਟ ਕਰ ਰਹੇ ਸੀ ਉਹ ਵਿਰੋਧ ਕਰ ਰਹੇ ਸੀ ਵੀ ਬਿਲਕੁਲ ਅਸੀਂ ਜਿਹੜਾ ਇਸ ਪ੍ਰੋਗਰਾਮ 'ਚ ਨਹੀਂ ਜਾਣਾ ਤੁਸੀਂ ਭਾਈ ਸਾਰੀ ਕਾਂਗਰਸ ਪਰ ਜਿਹੜੀ ਆ ਹੁਣ ਤਾਜਪ੍ਰੀਤੋਂ ਜਾਂ ਵੰਸਾਂ ਤੇ ਲੈ ਲੋ ਇਸ ਕਰਕੇ ਮੈਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਨਾ ਜੇ ਤੁਹਾਡੇ ਚ ਅਣਖ ਆ ਗਹਿਰਤ ਆ ਤਾਂ ਚੁੱਪ ਕਰਕੇ ਰਾਮ ਜੀ ਦੇ ਨਾਮ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਸਾਡੇ ਚਾਰੋਂ ਸ਼ਹਿਜ਼ਾਦਿਆਂ ਦੇ ਨਾਮ ਤੇ ਸਾਡੀ ਡਿਵੈਲਪਮੈਂਟ ਦੇ ਨਾਮ ਤੇ ਮੈਟਰੋ ਬਣਨੀ ਆ ਉਰੇ ਮੋਦੀ ਸਾਹਿਬ ਨੇ ਇੱਕ ਵਾਦਾ ਕੀਤਾ ਉਰੇ ਇਮਸ ਹਸਪੀਟਲ ਬਣਨਾ ਹੈ ਉਰੇ ਇਲੈਕਟ੍ਰਿਕ ਬੱਸਾਂ ਚੱਲਣੀਆਂ ਪੂਰੇ ਕਲਸਟਰ ਬਣਨੇ ਆਂ ਅੰਡਰ ਸਪੀਡ ਦੇ ਪੂਰੇ ਟੈਕਸਟਾਈਲ ਹੱਬ ਬਣਨਾ ਪੂਰੇ ਸਾਈਕਲ ਵੈਲੀ ਬਣਨੀ ਪੂਰੇ ਇਸ ਤਰੀਕੇ ਦੇ ਐਸਆਈ ਹਸਪੀਟਲ ਬਣਨੇ ਆ ਇਸ ਕਰਕੇ ਇੰਟਰਨੈਸ਼ਨਲ 에ਅਰਪੋਰਟ ਬਣਨਾ ਉਸ ਚੀਜ਼ ਨੂੰ ਦੇਖਦੇ ਇਹ ਕੀ ਕਰ ਸਕਦੇ ਇਹ ਤਾਂ ਰਲੇ ਹੋਏ ਆ ਇਹੀ ਰਾਹੁਲ ਗਾਂਧੀ ਕੇਜਰੀਵਾਲ ਜਿੰਦਾਬਾਦ ਕਰਦਾ ਦਿੱਲੀ ਚ ਇਹੀ ਕੇਜਰੀਵਾਲ ਰਾਹੁਲ ਗਾਂਧੀ ਜਿੰਦਾਬਾਦ ਕਰਦਾ ਇਹੀ ਚੰਡੀਗੜ੍ਹ ਚ ਕੇਜਰੀਵਾਲ ਰਾਹੁਲ ਗਾਂਧੀ ਜਿੰਦਾਬਾਦ ਕਰ ਇਹੀ ਰਾਹੁਲ ਗਾਂਧੀ ਚੰਡੀਗੜ੍ਹ ਚ ਕੇਜਰੀਵਾਦ ਦੇ ਨਾਮ 'ਤੇ ਕਰਦਾ ਇਹ ਬੰਦਿਆਂ ਦਾ ਕੋਈ ਵਿਸ਼ਵਾਸ ਹੈ ਇਹ ਕੀ ਕਰਦੇ ਆ ਅੱਜ ਉਰੇ ਆ ਕੇ rahul gandhi ਦਿੱਲੀ ਚ ਭਾਸ਼ਣ ਦਿੱਲੀ ਚ ਭਾਸ਼ਣ ਆਮ ਆਦਮੀ ਦੇ ਹੱਕ 'ਚ rahul gandhi ਦਾ ਚੰਡੀਗੜ੍ਹ ਚ ਭਾਸ਼ਣ ਹੱਕ 'ਚ ਆਮ ਆਦਮੀ ਦੇ ਕਰੋ ਖੇਤਰ ਦੇ ਵਿੱਚ ਹੱਕ 'ਚ ਗੁਜਰਾਤ ਛੱਕ 'ਚ ਤੇ ਉਰੇ rahul gandhi ਜੀ ਕਿਨੋਂ ਬੇਫਿਕੂ ਬਣਾਉਣਾ ਆਏ